ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਸਾਰੀ ਗਲਤੀ ਬਿੱਲੀ ਦੀ। ਤੁਸੀਂ ਆਪਣਾ ਘਰ ਦਾ ਕੰਮ ਕਿਉਂ ਨਹੀਂ ਕੀਤਾ, ਪਿੰਕੂ? ਅਧਿਆਪਕ ਨੇ ਪੁੱਛਿਆ। ਟੀਚਰ, ਇਹ ਸਭ ਬਿੱਲੀ ਦੀ ਗਲਤੀ ਹੈ। ਜੇ ਉਹ ਦਰੱਖਤ 'ਤੇ ਨਾ ਅਟਕਦੀ ਤਾਂ ਮੈਨੂੰ ਦਰੱਖਤ 'ਤੇ ਚੜ੍ਹਨ ਲਈ ਪੌੜੀ ਨਾ ਲਿਆਉਣੀ ਪੈਂਦੀ। ਜੇ ਮੈਨੂੰ ਚੜ੍ਹਨ ਲਈ ਪੌੜੀ ਨਾ ਲਿਆਉਣੀ ਪੈਂਦੀ ਤਾਂ ਮੈਨੂੰ ਇਸ ਦੀ ਮੁਰੰਮਤ ਨਾ ਕਰਨੀ ਪੈਂਦੀ। ਜੇ ਮੈਨੂੰ ਇਸ ਦੀ ਮੁਰੰਮਤ ਕਰਨ ਦੀ ਜ਼ਰੂਰਤ ਨਾ ਪੈਂਦੀ ਤਾਂ ਛੋਟੀ ਨੇ ਨਹੀਂ ਜਾਗਣਾ ਸੀ। ਜੇ ਮੈਂ ਛੋਟੀ ਨੂੰ ਜਗਾਇਆ ਨਾ ਹੁੰਦਾ ਤਾਂ ਮੇਰੇ ਮਾਤਾ ਜੀ ਰਸੋਈ ਤੋਂ ਬਾਹਰ ਨਾ ਭੱਜਦੇ। ਜੇ ਮੇਰੇ ਮਾਤਾ ਜੀ ਰਸੋਈ ਤੋਂ ਬਾਹਰ ਨਾ ਭੱਜਦੇ ਤਾਂ ਬਾਂਦਰ ਅੰਦਰ ਨਾ ਆਇਆ ਹੁੰਦਾ। ਜੇ ਬਾਂਦਰ ਅੰਦਰ ਨਾ ਆਇਆ ਹੁੰਦਾ ਤਾਂ ਉਸ ਨੇ ਸਾਰਾ ਖਾਣਾ ਨਾ ਖਾਇਆ ਹੁੰਦਾ। ਜੇ ਉਸ ਨੇ ਸਾਰਾ ਖਾਣਾ ਨਾ ਖਾਇਆ ਹੁੰਦਾ ਤਾਂ ਮੇਰੇ ਪਿਤਾ ਜੀ ਚਾਹ ਦੀ ਦੁਕਾਨ ਤੋਂ ਸਾਗ ਅਤੇ ਰੋਟੀਆਂ ਨਾ ਲਿਆਏ ਹੁੰਦੇ। ਜੇ ਮੇਰੇ ਪਿਤਾ ਜੀ ਚਾਹ ਵਾਲੀ ਦੁਕਾਨ ਤੋਂ ਸਾਗ ਰੋਟੀਆਂ ਨਾ ਲਿਆਏ ਹੁੰਦੇ ਤਾਂ ਕੁੱਤਾ ਉਹਨਾਂ ਦੇ ਪਿੱਛੇ-ਪਿੱਛੇ ਘਰ ਤੱਕ ਨਾ ਆਇਆ ਹੁੰਦਾ। ਜੇ ਕੁੱਤਾ ਉਹਨਾਂ ਦੇ ਪਿੱਛੇ-ਪਿੱਛੇ ਨਾ ਆਇਆ ਹੁੰਦਾ ਤਾਂ ਉਸ ਨੇ ਮੇਰਾ ਘਰ ਦਾ ਕੰਮ ਨਹੀਂ ਖਾਣਾ ਸੀ। ਤਾਂ ਤੁਸੀਂ ਕਹਿ ਰਹੇ ਹੋ ਕਿ ਕੁੱਤਾ ਤੁਹਾਡਾ ਘਰ ਦਾ ਕੰਮ ਖਾ ਗਿਆ? ਅਧਿਆਪਕ ਨੇ ਹੈਰਾਨ ਹੋ ਕੇ ਕਿਹਾ। ਹਾਂ ਜੀ ਟੀਚਰ, ਇਹ ਸਾਰੀ ਗਲਤੀ ਬਿੱਲੀ ਦੀ ਹੈ, ਪਿੰਕੂ ਬੋਲਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।